ਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਪਹੁੰਚ ਚੁੱਕੇ ਹਾਂ ਜੀ ਜਾਦਪੁਰ ਸ਼ੇਖਵਾਂ ਜੀ। ਆਜੋ ਭਾਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ ਜੀ।
ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ, ਕੀ ਹਾਲ ਜੀ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਜੀ?
ਕਿੱਦਾਂ ਫੇਰ?
ਹਾਂਜੀ, ਵਧੀਆ ਵਧੀਆ।
ਪਹਿਲਾ ਮਾਲ ਕਿੱਦਾਂ ਵੇਚ ਗਿਆ ਜੀ?
ਹਾਂ, ਮਹਿਲਾ ਮਿਲ ਗਿਆ ਜੀ, ਉਹ ਤੇ 1 ਘੰਟੇ 'ਚ ਹੀ ਵਿਕ ਗਿਆ ਸੀ ਉਦੋਂ ਤੇ।
ਅੱਛਾ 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 ਅੱਛਾ।
ਹਾਂਜੀ ਹਾਂਜੀ ਹਾਂਜੀ।
ਐਤਕੀਂ ਕਿੱਦਾਂ ਮਈਆਂ ਸੂਈਆਂ ਸੂਣ ਵਾਲੀਆਂ?
ਸੂਈਆਂ ਹੀ ਸੂਈਆਂ ਜੀ ਦੋਵੇਂ।
ਦੋਵੇਂ ਸੂਈਆਂ ਜੀ?
ਹਾਂਜੀ, ਦੋਵੇਂ ਸੂਈਆਂ ਜੀ।
ਅੱਛਾ ਜੀ, ਕਿੰਨਾ ਦੁੱਧ ਕਿੰਨਾ ਦੱਸੋ ਇਹਦਾ?
ਹਾਂਜੀ। ਦੁੱਧ ਹੈਗਾ 12-12 ਕਿਲੋ, ਦੱਸਾਂਗੇ 11-11 ਕਿਲੋ।
ਅੱਛਾ, ਐ ਮੈਂ ਕੋ ਕਿੰਨਾ ਜੀ?
ਇਹ ਸਰ ਦੁੱਧ 11 ਕਿਲੋ ਪੱਕਾ ਵਾ, ਜਾਂ ਹੈਗਾ 12 ਕਿਲੋ, ਪਰ 11 ਕਿਲੋ ਦੀ ਗਰੰਟੀ ਆ।
ਐ ਮੈਂ ਕੋ। ਅੱਛਾ ਅੱਛਾ ਜੀ, ਠੀਕ ਹੈ, ਚਲਾਇਓ ਭਲਾ ਜੀ।
ਹਾਂਜੀ ਹਾਂਜੀ। ਬਾਕੀ ਇਹਦੀ ਵੀ ਮੱਝ ਨੂੰ ਕੋਈ ਟਾਈਮ ਲਾਇਆ, ਟਾਈਮ ਲਾਇਆ, ਟਾਈਮੋ ਟਾਈਮ ਹੀ ਨਹੀਂ ਬਣਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਬੱਚਾ ਲਾ ਕੇ ਦਿਖਾ ਦਿੰਦੇ ਆ।
ਬਾਹਰ ਜਾਣ ਦਿਓ। ਮਗਰ ਕੀ ਕੱਟਾ ਜੀ ਕੱਟੀ ਹੈ?
ਕੱਟਾ ਹੀ ਮਗਰ ਜੀ।
ਕੱਟਾ ਜੀ।
ਹਾਂਜੀ।
ਬਹੁਤ ਸਫਾਈਆਂ ਜੀ, ਵੇਖੋ ਜੀ। ਮੈਂ ਵੀ ਕੱਦ ਕਾਠ ਬਹੁਤ ਵੱਡਾ ਜੀ, ਵੇਖੋ ਲੰਮੀ ਚੌੜੀ ਬਹੁਤ ਚੰਗੀ।
ਲੇਵਾ ਵਲਿਆ ਤਰ੍ਹਾਂ ਗਾਵਾਂ ਗਾਵਾਂ ਗੱਲ ਕਰ।
ਥੋੜੀ ਡਰਦੀ ਕੈਮਰੇ ਤੋਂ, ਝੋਟੀ ਬਹੁਤ ਚੰਗੀ ਹੈ।
ਹਾਂ,
ਮੜਾ ਕੈਮਰੇ ਥੋੜੀ ਡਰਦੀ, ਮੜਾ ਪਰੇ ਕਰਦੀ।
ਹਾਂਜੀ ਹਾਂਜੀ।
ਹਾਂ ਆ ਵੇਖੋ, ਬਹੁਤ ਚੰਗੀ ਸਫਾਈ ਸਫਾਈ।
ਬੱਚਾ ਲਾ ਦਈਏ?
ਵੇਖ ਲਓ ਜੇ ਲਾਉਣਾ ਨੇ, ਵੇਖ ਲਓ।
ਲਾ ਲਓ।
ਕਿੰਨੇ ਚਿਰ ਦੀ ਸੂਈ ਜੇ?
ਇਹ 15 ਦਿਨਾਂ ਦੀ ਸੂਈ ਜੇ।
15 ਦਿਨਾਂ ਦੀ ਸੂਈ ਜੇ।
ਹਾਂਜੀ ਹਾਂਜੀ। ਆ ਵੇਖੋ ਤਾਜ਼ਾ ਬੱਚਾ
ਅੱਛਾ ਜੀ, 11 ਕਿਲੋ ਦੁੱਧ।
ਹੈਗਾ 12 ਕਿਲੋ, ਦੱਸਾਂਗੇ 11 ਕਿਲੋ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੈਂ ਬਾਹਰ।
ਆਣ ਕੇ ਦੋ ਟਾਈਮ ਚਵਾਈ ਕਰੋ।
ਹਾਂਜੀ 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 ਹਾਂਜੀ।
ਹਾਂਜੀ ਹਾਂ। ਆਹ ਵੇਖੋ ਝਾੜ ਪੂਰਾ ਕਰਦੀ ਹੈ। ਬੇਲ ਬੂਲ ਬਹੁਤ ਚੰਗੀ ਹੈ।
ਹਾਂਜੀ ਹਾਂਜੀ।
ਉਧਰੋਂ ਆਈ ਨਾ ਇਹ ਵੀ ਝੋਟੀ ਦੋਵੇਂ ਹੀ?
ਹਾਂਜੀ ਹਾਂਜੀ, ਉੱਧਰ ਹਰਿਆਣੇ ਚੋਂ ਜੀ। ਹਾਂਜੀ, ਦੋਵੇਂ ਹਰਿਆਣਾ।
ਅੱਛਾ ਅੱਛਾ।
ਅਰੇ
ਕਿੰਨੀਆਂ ਲਿਆਂਦੀਆਂ ਸੀ?
ਇਹ ਭਾਈ ਚਾਰ ਲਿਆਂਦੀਆਂ ਸੀ।
ਚਾਰ ਲਿਆਂਦੀਆਂ ਜੀ।
ਹਾਂਜੀ ਹਾਂਜੀ।
ਅੱਛਾ, ਦੋ ਵੇਚ ਗਈਆਂ।
ਆ ਵੇਖੋ ਇੱਧਰ ਵੀ ਆਵੇ ਮੱਝਾਂ ਵਿਕੀਆਂ ਵਾ।
ਅੱਛਾ, ਇਹ ਵੀ ਵੇਚ ਗਈ।
ਹਾਂਜੀ ਹਾਂਜੀ।
ਠੀਕ ਠੀਕ ਆ। ਆਹ ਵੀ ਮੈਂ ਵੇਚੀ ਜੇ। ਅੱਛਾ ਅੱਛਾ, ਬਸ ਇਹੋ ਦੋ ਰਹਿ ਗਈਆਂ ਹੁਣ।
ਹਾਂਜੀ, ਆ ਦੋ ਰਹਿ ਗਏ।
ਠੀਕ ਹੈ, ਠੀਕ ਹੈ। ਫੋਨ ਤਾਂ ਤੁਸੀਂ ਕੱਲ੍ਹ ਦਾ ਡੇ ਕਰਦੇ, ਚਲੋ ਸਾਡਾ ਟਾਈਮ ਨਹੀਂ ਹੈਗਾ।
ਹਾਂਜੀ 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 ਹਾਂਜੀ।
ਹਾਂ
ਟਾਈਮ ਫਿਰ ਕੱਲ ਮੀਂਹ ਮਾ ਵਰਦਾ ਸੀ।
ਹਾਂਜੀ ਹਾਂਜੀ। ਚਲੋ ਅਸੀਂ ਵੀ ਪਰਸੋਂ ਵਿਆਹ ਗਏ, ਕੱਲ੍ਹ ਮੀਂਹ ਵਰਦਾ ਗਿਆ।
ਹਾਂਜੀ ਹਾਂਜੀ।
ਹਾਂਜੀ।
ਆ ਵੇਖੋ ਵੀ।
ਆ ਗਈ?
ਹਾਂਜੀ, ਆ ਗਈ ਜੀ।
ਬਹੁਤ ਵਧੀਆ ਥਣ ਕੱਢਿਆ ਕੱਟੀ ਨੇ।
ਥਣ ਥੁਣ ਬਹੁਤ ਵਧੀਆ ਕੱਢਦੀ।
ਕਿੰਨਾ, ਦੂਜਾ ਸੂਆ ਜੇ ਨਾ?
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ ਵੇਖੋ, ਕੱਟੀ ਨੇ ਥਣ ਕੱਢਿਆ ਜੇ। ਆਣ ਕੇ ਤਸੱਲੀ ਕਰਿਓ, ਦੋ ਟਾਈਮ ਚੋਇਓ। ਮਾਰਿਓ ਧਾਰਾਂ ਜੀ।
ਚਵਾ ਚੂ ਬਹੁਤ ਜ਼ਿਆਦਾ ਪੋਲਾ।
ਅੱਛਾ, ਅੱਛਾ।
ਨਹੀਂ ਹੈਗਾ।
ਮਾਰਿਆ ਪਰੇ ਨਾ, ਚਲੋ। ਹਾਂ, ਵੇਖੋ। ਬਹੁਤ ਚੰਗੀ ਹੈ, ਧਾਰ ਮੋਟੀ ਆ। ਗਾੜ ਲੈ ਜੀ ਮਾਂ। ਚਲੋ ਠੀਕ ਹੈ। ਥਣ ਥੁਣ ਵੇਖੋ ਆਣ ਕੇ।
ਤੋਰ ਦਈਏ ਫਿਰ?
ਵੇਖ ਲਓ, ਤੋਰ ਲਓ ਜੀ, ਤੋਰ ਲਓ, ਹਾਂਜੀ। ਉਦਾਂ ਥੋੜੀ ਕੈਮਰੇ ਤੋਂ ਡਰਦੀ ਹੈ, ਮੈਂ ਕਿਹਾ ਨਾ। ਹਾਂ।
ਬਾਕੀ ਬਾਠ ਸਾਹਿਬ, ਇੱਥੇ ਆ ਕੇ ਦੋ ਡੰਗ, ਤਿੰਨ
ਹਾਂਜੀ, ਹਾਂਜੀ, ਹਾਂਜੀ। ਦੋ ਟਾਈਮ, ਤਿੰਨ ਟਾਈਮ ਵੇਖੋ ਬੱਚੇ ਦਾ। ਵੇਖੋ, ਵੇਖੋ, ਵੇਖੋ। ਚਲੋ ਕੋਈ ਨਹੀਂ।
ਡਰਦੀ ਹੈ।
ਹਾਂ, ਹਾਂ, ਥੋੜੀ ਕੈਮਰੇ ਤੋਂ ਡਰਦੀ ਆ। ਉਦਾਂ ਲੇਵਾ ਲੂਵਾ ਪੂਰਾ ਸਾਫ਼ ਆ, ਕੋਈ ਬਾਈ ਬੂਈ ਨਹੀਂ ਜੇ। ਥੋੜੀ ਜਿਹੀ ਡਰਦੀ ਹੈ, ਪਛਾਣ ਹੀ ਰੱਖੀ ਹੈ ਨਾ। ਹਾਂਜੀ ਭਾਜੀ, ਦੱਸੋ ਨਿੱਕਾ ਜਿਹਾ ਰੇਟ।
ਨਿੱਕਾ ਜਿਹਾ ਮੁੱਲ?
ਹਾਂਜੀ।
ਮੁੱਲ ਭਾਵੇਂ 1.20 ਕਰ ਲਈਏ।
ਨਹੀਂ।
ਭਾਵੇਂ 15 ਕਰ ਲਈਏ।
ਹਾਂਜੀ।
1,12,000 ਦੀ ਮੱਝ ਦੇ ਦਾਂਗੇ।
ਕਰ ਦੋ ਛੋਟ ਥੋੜੀ ਬਹੁਤੀ।
ਤੁਸੀਂ ਦੱਸ ਦਿਓ ਕਿੰਨੀ, ਤੁਹਾਡਾ ਮਾਣ ਤਾਨ ਕਰ ਦਿੰਦੇ ਆ।
ਨਾ, ਆਪ ਹੀ ਕਰ ਦੋ, ਮੈਂ ਕੀ ਕਰਨੀ ਹੈ।
2000 ਹੋਰ ਕਰ ਦਾਂਗੇ, 10 ਦੀ ਦੇ ਦਾਂਗੇ।
1.10 ਦੀ। ਹਾਂਜੀ। ਠੀਕ ਹੈ ਜੀ। ਆਹ ਦੱਸਿਓ ਜੀ, ਇਹਕੋ ਕਿੰਨਾ ਦੁੱਧ ਜੀ?
ਇਹਦੇ ਕੋਲ ਦੁੱਧ 11-12 ਕਿਲੋ ਜੀ।
ਇੱਕੋ?
ਹਾਂਜੀ।
ਤੇ ਮੈਂ ਕੱਟਾ ਕਿੱਦਾਂ ਦਾ ਆ ਗਿਆ? ਨੀਲੀ ਰਾਵੀ।
ਨੀਲੀ ਦਾ ਏ।
ਕਰ ਦੂਜਾ, ਹਾਂਜੀ। ਪਹਿਲਾਂ ਮਹੀਂ ਵਿਖਾ ਦੀ, ਫਿਰ ਤੁਹਾਨੂੰ ਕੱਟਾ ਵਿਖਾ ਮੱਡੀ ਕੱਦ ਕੂਦ ਬਹੁਤ ਚੰਗਾ ਇਹਦਾ।
ਵੱਡੀ ਮੱਝ ਕਰ।
ਜਾਤਾਂ ਨਹੀਂ ਕੱਟੀ। ਆਹ ਵੇਖੋ, ਬਹੁਤ ਥੱਲਿਓਂ ਸਫਾਈ ਸਫੂਈ ਹੈ। ਮਾੜਾ ਮੱਥੇ ਬੱਲਾ, ਉਦਾਂ ਐ ਸਾਰੀ ਕਾਲੀ ਹੈ। ਚੰਗੀ ਬੇਲ ਬੂਲ ਵੱਡੀ ਹੈ। ਪਿੱਛੇ ਨੀਲੀ ਰਾਵੀ ਦਾ ਜਵਾਕ ਆ ਗਿਆ ਜੀ।
ਹਾਂਜੀ, ਹਾਂਜੀ। ਬਾਕੀ ਚਵਾ ਚੂ ਬਹੁਤ ਜ਼ਿਆਦਾ।
ਹਾਂਜੀ, ਹਾਂਜੀ। ਜਿਹਨੇ ਪਾਲੀਆਂ ਕੱਟਾਂ ਬਹੁਤ ਚੰਗਾ ਜੀ।
ਹਾਂਜੀ, ਹਾਂਜੀ। ਛੱਡ ਦਈਏ ਬੱਚਾ, ਲਾ ਦਈਏ?
ਛੱਡ ਦੋ, ਛੱਡ ਦੋ, ਛੱਡ ਦੋ ਜੀ। ਵੇਖ ਲਓ ਭਲਾ ਕਿੱਦਾਂ ਦਾ ਥਣ ਥੁਣ ਵੇਖੀਏ।
ਬਾਕੀ ਇਹਦੇ ਵੀ ਕੋਈ ਆਪਾਂ ਟਾਈਮ ਲਾਇਆ, ਟਾਈਮ ਲਾਇਆ ਹੁੰਦਾ।
ਹਾਂਜੀ, ਹਾਂਜੀ, ਟਾਈਮ ਲੱਗਾ ਨਾ ਵੀ ਆਕੜੀਆਂ ਹੋਣੀਆਂ ਸੀ, ਹਾਂਜੀ, ਥਣਾਂ ਚ ਆਈਆਂ ਹੋਣੀਆਂ।
ਟਾਈਮ ਸਵੇਰੇ ਆਪਣੇ 6 ਵਜੇ ਦੀ ਚਵਾਈ ਆ, ਹੁਣ ਵੀ 6 ਵਜੇ ਆ, ਵੇਖ ਲਓ। ਹਾਂਜੀ, 5 ਵਜ ਕੇ 56 ਮਿੰਟ।
ਠੀਕ, ਠੀਕ, ਹਾਂਜੀ, 6 ਹੀ ਵੱਜ ਗਏ।
ਹਾਂਜੀ। ਬਾਕੀ ਵੇਖ ਲਓ ਬਈ, ਮੱਝ ਨੂੰ ਡੋਕਾ ਨਹੀਂ ਪਾਇਆ।
ਨਹੀਂ, ਨਹੀਂ, ਹਾਂਜੀ, ਇਹ ਤਾਂ ਗੱਲ ਹੈਗੀ ਆ। ਆਹ ਵੇਖੋ।
ਇਹ ਉਹਦੇ ਨਾਲ ਥੋੜੀ ਜਿਹੀ ਠੰਡੀ ਹੈ ਨਾ।
ਹਾਂਜੀ।
ਇਹ ਠੰਡੀ ਥੋੜੀ, ਉਹ ਸਗੋਂ ਨਾ ਕੈਮਰੇ ਤੋਂ ਥੋੜੀ ਡਰਦੀ ਆ।
ਹਾਂਜੀ ਹਾਂਜੀ, ਉਹ ਕੈਮਰੇ ਤੋਂ ਡਰ ਗਈ ਆ।
ਹਾਂ, ਉਦਾਂ ਉਹ ਵੀ ਝੋਟੀ ਚੰਗੀ ਹੈ।
ਹਾਂਜੀ ਹਾਂਜੀ,
ਵੇਖੋ ਪਸਮ ਪੀ ਜਾਂਦਾ, ਪਸਮ ਪੀ ਜੇ ਮੈਂ ਚੁੰਗ ਨਾ ਜਾਵੇ। ਆਹ ਵੇਖੋ ਕੱਢੇ ਵਧੀਆ ਥਣ ਕੱਢੇ। ਆਣ ਕੇ ਤਸੱਲੀ ਕਰਿਓ, ਦੋ ਟਾਈਮ ਚੋਇਓ।
ਹਾਂ, ਤੁਹਾਨੂੰ ਚਵਾ ਚੂ ਬਹੁਤ ਜ਼ਿਆਦਾ ਪੋਲਾ, ਭਾਵੇਂ ਦੋ ਡੰਗ ਤਿੰਨ ਡੰਗ,
ਹਾਂਜੀ ਹਾਂਜੀ, ਹਾਂ, ਕਿਉਂਕਿ ਅਸੀਂ ਤੇ ਵੀਡੀਓ ਬਣਾ ਕੇ ਚੱਲ ਜਾਣੀ ਜੀ। ਆਹ ਵੇਖੋ ਧਾਰ ਇਹਦੀ ਬਹੁਤ ਚੰਗੀ ਹੈ।
ਬਹੁਤ ਚਵਾ ਪੋਲਾ ਵਾ।
ਹਾਂ, ਆਹ ਸਗੋਂ ਇਹਦੇ ਖੜਾਕ ਆਉਂਦਾ ਫੁੱਲ। ਇਹਦਾ ਥਣ ਵੀ ਬਹੁਤ ਲੰਮਾ। ਚਲੋ ਜੀ, ਲਿਆ ਕੱਢ ਦੋ ਬਾਹਰ।
ਵਧੀਆ।
ਹਾਂਜੀ ਹਾਂਜੀ, ਆਹ ਵੇਖੋ ਥਣ ਥਣ ਬਹੁਤ ਕੁਆਲਿਟੀ ਦਾ ਕੱਢਿਆ। ਨਾੜਾਂ ਵੇਖੋ ਮਿਲਕ ਆਣੀਆਂ, ਵੇਖੋ ਕਿੱਦਾਂ ਚਮਕਦੀਆਂ।
ਪਰਲੇ ਬੰਨੇ ਵੀ ਨਾਲ ਦਿਖਾ ਦਿਓ।
ਹਾਂਜੀ ਹਾਂਜੀ, ਸਗੋਂ ਪਸਮਿਆਂ ਹੋਰ ਕੁਛ ਦਿਖਦੀਆਂ ਜੀ।
ਹਾਂਜੀ ਹਾਂਜੀ,
ਇਹ ਸਿੰਗਲ ਹੱਡੀ ਹੈਗੀ ਹੈ ਮੇਰੀ। ਆਹ
ਸਾਈਡਾਂ ਤੇ ਕੈਮਰਾ ਮਾਰ, ਨਾੜਾਂ ਵਿਖਾ ਦਿਓ ਉਧਰ ਹੀ।
ਇਹ ਇੱਧਰ ਵੀ ਹੈਗੀਆਂ ਜੀ ਤੇ ਪਰਲੇ ਪਾਸੇ ਵੀ। ਇੱਕ ਮਿੰਟ ਖਲੋ ਖਲੋ। ਇਹ ਆ ਵੇਖੋ ਇੱਧਰਲੇ ਪਾਸੇ ਵੀ ਹੈਗੀਆਂ ਜੀ। ਚਲੋ ਜਾਣ ਦਿਓ ਜੀ। ਕੱਟਾ ਬਹੁਤ ਵਧੀਆ ਆ ਗਿਆ ਇਹਦੇ ਪਿੱਛੇ।
ਹਾਂਜੀ ਹਾਂਜੀ,
ਹਾਂਜੀ, ਆਹ ਵੇਖੋ ਕੱਟਾ ਬਹੁਤ ਵਧੀਆ ਇਹਦੇ। ਦੱਸੋ ਇਹਦਾ ਵੀ ਜਾਇਜ਼ ਜੀ।
ਜਾਇਜ਼ ਜੀ ਗੱਲ ਕਰੀਏ ਇਹਦਾ ਭਾਵੇਂ ਇੱਕ 15 ਕਰਾ ਲਓ, ਭਾਵੇਂ 20 ਕਰਾ ਲਓ, 10 ਦੀ ਕੱਟੀ ਦੇ ਦਾਂਗੇ।
ਹਾਂਜੀ, ਇੱਕ ਅੱਠ ਦੀ ਜਾਣ ਦੋ,
ਹੋਰ 2000 ਘੱਟ ਕਰ ਦਾਂਗੇ। 6 ਨਹੀਂ, 5 ਦੀ ਨਹੀਂ, ਜਾਂ ਦੇ ਦਾਂਗੇ 5 ਦੀ ਦੇ ਦਾਂਗੇ।
ਪੰਜ ਦੀ ਫੇਰ ਜਾਣ ਦੋਗੇ? ਨਹੀਂ, ਪੰਜ ਦੀ ਜਾਣ ਦੋ ਹੁਣ। ਹਾਂ, ਤੇ ਦੱਸਿਓ ਆਪਣਾ ਐਡਰੈਸ, ਫੋਨ ਨੰਬਰ ਵੀ ਦੱਸ ਦਿਓ।
ਹਾਂਜੀ ਹਾਂਜੀ, ਚਲੋ ਠੀਕ ਹੈ। ਐਡਰੈਸ ਆਪਣਾ ਪਿੰਡ ਜਾਦਪੁਰ ਸੇਖਵਾਂ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ,
ਫੋਨ ਨੰਬਰ 9779857005। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।